ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਕੀ ਹਾਲ ਚਾਲ ਸਾਰਿਆਂ ਦਾ? ਲੋ ਜੀ, ਪ੍ਰੀਤ ਹੋ ਗਈ ਸੀ ਬਿਮਾਰ ਰਾਤ ਨੂੰ ਤੇ ਆਪਾਂ ਨੂੰ ਨਾਈਟ ਤੇ ਲਿਆਉਣਾ ਪਿਆ ਆਪਾਂ ਨੂੰ Hospital ਰਾਹੁਲ ਭਾਈ ਦੇ। ਤੇ ਨਾਈਟ ਹੋ ਟਾਈਮ ਹੋ ਗਿਆ ਆ, 12:12 ਦਾ ਟਾਈਮ ਹੋ ਗਿਆ ਆ ਤੇ ਪ੍ਰੀਤ ਨੂੰ ਡਰਿਪ ਲੱਗੀ ਹੋਈ ਆ। ਤੇ ਭਾਈ ਹੁਣੀ ਵੀ ਸਾਡੇ ਕਰਕੇ ਵਿਚਾਰੇ ਦੁਕਾਨ ਤੇ ਬੈਠੇ ਆ ਥੱਲੇ, ਉਹਨਾਂ ਨੇ ਰੈਸਟ ਵੀ ਨਹੀਂ ਕੀਤੀ, ਹੁਣ ਜਾ ਕੇ ਲੰਮੇ ਪਏ ਆ। ਡਰਿਪ ਲੱਗੀ ਪਈ ਆ ਜੇ। ਬਾਬਾ ਮਿਹਰ ਕਰੇ ਠੀਕ ਹੋ ਜਾਵੇ ਬਸ। ਕਿੱਦਾਂ, ਠੀਕ ਆ ਪ੍ਰੀਤ? ਹੈਂ, ਠੀਕ ਆ। ਇੱਕ ਤਾਂ ਮਨਵੀਰ ਸਾਡਾ ਫੋਨ ਨਹੀਂ ਛੱਡਦਾ, ਦੇਖੋ ਜੀ, ਇਹਨੇ ਪੂਰਾ ਫੋਨ ਤੇ ਜ਼ੋਰ ਦਿੱਤਾ ਹੋਇਆ ਹੈ। ਹਾਂਜੀ, ਇਹ ਵੀ ਨਹੀਂ ਸੌਂਦਾ ਪਿਆ, ਦੇਖ ਲਓ ਜੀ, 12 1 ਵੱਜ ਚੱਲੇ, ਸੌਣ ਨਹੀਂ ਦਿਆ ਹਜੇ ਤੱਕ। ਬੰਦਾ ਕੀ ਕਵੇ ਇਹਨੂੰ। ਮਨਵੀਰ, ਸੌਂ ਜਾ ਪੁੱਤ ਤੂੰ। ਡਰਿਪ ਲੱਗੀ ਹੋਈ ਆ ਜੀ, ਦੇਖੋ ਜੀ। ਕਿੱਦਾਂ, ਠੀਕ ਆ? ਹੈਂ, ਮੈਂ ਕੋਈ ਨਾ ਖਾ ਲੂੰਗਾ ਬਾਅਦ ਚ, ਤੁਸੀਂ ਆਪਣਾ ਦੇਖੋ, ਤੁਸੀਂ ਵੀ ਠੀਕ ਹੋ ਜਾਓ। ਹੈਂ, ਖਤਮ ਹੋਣਾ ਟਾਈਮ ਨਹੀਂ ਹੋਣਾ, ਉਹ ਤਾਂ ਅੱਜ ਹੀ ਥੋੜਾ ਹੋ ਜਾਣਾ। ਹਾਂਜੀ ਭਾਜੀ, ਕੀ ਕਢਾਈ ਜਾਂਦੇ ਆ?
ਨਾ ਹੀ ਆਵੇ ਜੇ ਪਾਉਣਾ ਇੰਨਾ ਕੁ ਪਾ ਲਓ ਬਸ ਬਸ।
ਮਹਾਰਾਜ ਜੀ। ਭਾਜੀ, ਕੀ ਹਾਲ ਚਾਲ? ਚਾਟ ਲੱਗੇ ਖਾਣ ਚਾਟ। ਰਾਹੁਲ ਭਾਈ ਦਾ ਪੱਕਾ ਹੀ ਬੰਦਾ ਆ ਨਾ ਭਾਜੀ ਵੇ।
ਡਿੰਪਲ ਚਾਟ ਵਾਲੇ।
ਮੈਂ ਮੈਨੂੰ ਤਾਂ ਭਾਈ ਨੇ ਦੱਸਿਆ, ਕਹਿੰਦੇ ਫੋਨ ਆਂਦਿਆ ਸੀ।
ਡਿੰਪਲ ਚਾਟ ਵਾਲੇ।
ਮੈਂ ਕਿਹਾ ਫੋਨ ਆ ਗਿਆ ਸੀ।
ਮੈਂ ਕਿਹਾ ਅੱਛਾ, ਇਹ ਗੱਲਬਾਤ ਆ। ਲੋ ਜੀ।
ਹਾਂਜੀ।
ਭਾਜੀ, ਖਾਈਏ ਫੇ ਚਾਟ। ਆਪਾਂ ਕਿਹੜੇ ਕਾਲਜ ਦੇ ਬਾਹਰ ਖੜੇ ਆ?
Ladies college, government polytechnical college, Ladowali road.
Ladies college. ਹਾਂ, ਸਾਡੇ ਕੌਣ ਕੌਣ ਬਲੌਗ ਵੇਖਦਾ ਇੱਥੋਂ ਕਮੈਂਟ ਕਰਕੇ ਦੱਸਿਓ ਆਹ ਕਾਲਜ ਚੋਂ। ਸਹੀ ਨਹੀਂ ਭਾਜੀ? ਦੇਖਦੇ ਆ ਕੌਣ ਕੌਣ ਵੇਖਦਾ ਅੱਜ, ਕਮੈਂਟਾਂ 'ਚ ਆਪੋ ਆਪਣੀ ਰਾਏ ਦੱਸਿਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਰਾਤ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਚੱਲਦੀ ਪਈ ਆ ਤੇ ਦਿਨੇ ਵੀ ਤੁਹਾਨੂੰ ਵੀ ਰਾਤ ਵੀ ਆਪਾਂ ਦੱਸਿਆ ਸੀ ਰਾਤ ਦਾ, ਤੇ ਦਿਨੇ ਵੀ ਪ੍ਰੀਤ ਠੀਕ ਨਹੀਂ ਹੈਗੀ ਤੇ ਬਹੁਤ ਹੀ ਜ਼ਿਆਦਾ ਕਹਿ ਦਈਏ ਵੀ ਵੀਕਨੈਸ, ਹੋਰ ਵੀ ਇੱਕ ਦੋ ਪ੍ਰੋਬਲਮ ਆਈਆਂ ਹੋਈਆਂ ਆ। ਸੋ ਅਰਦਾਸ ਕਰਿਆ ਕਰੋ ਵੀ ਵਾਹਿਗੁਰੂ ਮਿਹਰ ਕਰੇ ਤੇ ਕੋਈ ਵੀ ਜਿੰਨੀਆਂ ਵੀ ਪ੍ਰੋਬਲਮ ਇੱਕ ਦੋ ਹੈਗੀਆਂ ਉਹਦਾ ਹੱਲ ਹੋ ਜੇ। ਤੇ ਬਾਕੀ ਰਾਤ ਵੀ ਦਾਖਲ ਕਰਾਉਣਾ ਪਿਆ ਸੀਗਾ, ਰਾਤ ਵੀ ਸਾਨੂੰ ਮਤਲਬ ਵੀ 2-2:30 ਵੱਜ ਗਏ ਆ ਨਾ ਵੀ ਦਾਖਲ, ਗਲੂਕੋਸ਼ ਵਗੈਰਾ ਜੋ ਵੀ ਡ੍ਰਿਪ ਵਗੈਰਾ ਇੰਜੈਕਸ਼ਨ ਵਗੈਰਾ ਲੱਗਦੇ ਪਏ ਸੀਗੇ ਪ੍ਰੀਤ ਦੇ, ਤੇ ਉਹਦੇ ਚੱਕਰ ਦੇ ਵਿੱਚ ਸਾਨੂੰ ਰਾਤ ਬਹੁਤ ਟਾਈਮ ਹੋ ਗਿਆ। ਰਾਤ ਵੀ ਉੱਥੇ ਰੁਕੇ ਆਪਾਂ, ਸਵੇਰੇ ਫਿਰ 8 ਵਜੇ ਆਪਾਂ 7, 7:30, 8 ਵਜੇ ਘਰੇ ਆਏ ਆ। ਫੇਰ ਹੁਣ ਫੇਰ ਦੁਬਾਰਾ ਭੱਜ ਦੌੜ ਲੱਗੀ ਪਈ ਉਹ ਹਨਾ ਵੀ ਠੀਕ ਨਹੀਂ ਹੈਗੀ ਪ੍ਰੀਤ ਵੀ। ਹੁਣ ਦਵਾਈ ਦਵਾਈ ਮੈਂ ਫੇਰ ਲੈ ਕੇ ਆਇਆ ਦੁਬਾਰਾ ਨਾ। ਬਾਕੀ ਉੱਦਾਂ ਰਾਤ ਨਾਲੋਂ ਫਰਕ ਆ, ਰਾਤ ਸਾਨੂੰ ਹਨੇਰੇ ਹੋਏ ਭੱਜਣਾ ਪਿਆ, ਰਾਤ ਦਾ ਟਾਈਮ ਵੀ ਬਹੁਤ ਜ਼ਿਆਦਾ ਸੀ, ਕੋਈ ਯਾਦ ਯੂਦ ਵੀ ਨਹੀਂ ਹੈਗਾ ਨਾ।
ਤੇ ਰਾਤ ਵੀ ਦਾਖਲ ਕਰਾਇਆ। ਰਾਤ ਦੇ ਸਾਨੂੰ 6, ਰਾਤ ਦੇ ਸਾਨੂੰ ਵੱਜ ਗਏ ਆਪਣੇ 2, 2:30, 3 ਅੱਧੀ ਸਾਨੂੰ ਵੱਜ ਗਏ ਆ। ਸੋ ਹੁਣ ਸਬਜ਼ੀ ਵੀ ਲਾਉਣੀ ਆ, ਪਹਿਲਾਂ ਮੈਂ ਜਾ ਕੇ ਪ੍ਰੀਤ ਨੂੰ ਦਵਾਈ ਦੇਵਾਂਗਾ, ਫਿਰ ਸਬਜ਼ੀ ਲਾਵਾਂਗਾ। ਸੋ ਮੈਂ ਘਰੇ ਪਹੁੰਚ ਗਿਆ ਤੇ ਕਰਦੇ ਹਾਂ ਗੱਲ ਤੁਹਾਡੇ ਨਾਲ। ਧੰਨਵਾਦ ਜੀ ਤੁਹਾਡਾ, ਸਪੋਰਟ ਕਰੋ ਸਾਰੇ ਜਣੇ, ਅਰਦਾਸ ਕਰੋ ਕੋਈ ਵੀ ਪ੍ਰੋਬਲਮ ਨਾ ਆਵੇ। ਬਸ ਬਾਬਾ ਤੰਦਰੁਸਤੀਆਂ ਬਖਸ਼ੋ, ਪੈਸੇ ਨਾਲ ਕੋਈ ਪਿਆਰ ਨਹੀਂ ਸਾਨੂੰ, ਤੰਦਰੁਸਤ ਚਾਹੀਦਾ ਬੰਦਾ। ਪੈਸੇ ਪੂਸੇ ਦਾ ਤਾਂ ਕੀ ਆ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਤੰਦਰੁਸਤੀ ਤੋਂ ਉੱਪਰ ਕੁਛ ਨਹੀਂ ਹੈਗਾ। ਹਮੇਸ਼ਾ ਆਪਣਾ ਰੱਬ ਤੰਦਰੁਸਤੀ ਮੰਗਿਆ ਕਰੋ, ਤੰਦਰੁਸਤ ਹੋਵਾਂਗੇ ਤਾਂ ਪੈਸਾ ਕਮਾਵਾਂਗੇ। ਬੰਦਾ ਤੰਦਰੁਸਤ ਨਹੀਂ, ਪੈਸਾ ਕਿੱਥੋਂ ਕਮਾ ਲੈਣਾ, ਸਹੀ ਨਹੀਂ? ਉਹ ਜੀ ਆ ਗਿਆ ਘਰੇ ਐਂਡ ਮੰਮੀ ਚਾਹ ਪੀਂਦੀ ਪਈ ਆ ਜੀ, ਮੰਮੀ ਚਾਹ ਪੀਂਦੀ ਆ ਜੀ। ਦੇਖੋ ਮੰਮੀ ਚਾਹ ਪੀਂਦੀ ਆ ਤੇ ਆਪਾਂ ਜੀ ਘਰੇ ਆ ਗਏ ਆ ਜੀ। ਚਾਹ ਦਾ ਕੱਪ ਤੁਹਾਨੂੰ ਪਤਾ ਜੀ ਰੋਜ਼ ਹੀ ਲੋਡ ਹੋਇਆ ਹੁੰਦਾ ਜੀ, ਚੈੱਕ ਕਰ ਸਕਦੇ ਆ ਤੁਸੀਂ। ਚਾਹ ਤੋਂ ਬਿਨਾਂ ਜੀ ਮੰਮੀ ਮੇਰੀ ਰਹਿੰਦੀ ਨਹੀਂ ਜੀ, ਤਿੰਨ ਟਾਈਮ ਚਾਹ ਪੀਂਦੀ ਹੈ ਜੀ ਬਿਨਾਂ। ਤੁਹਾਡੀ ਭੈਣ ਕੰਮ ਖਰਾਬ ਹੀ ਆ ਜੀ, ਭੱਜੋ ਉੱਧਰ, ਕੰਮ ਮਗਿਆ ਪਿਆ ਜੀ, ਅੰਦਰ ਆ ਗਏ ਆ ਜੀ ਆਪਾਂ। ਉਹ ਤਾਂ ਕੰਮ ਹੀ ਉਹ ਖਰਾਬ ਹੋਇਆ ਪਿਆ ਹੈ। ਬਾਹਰ ਕੰਮ ਹੀ ਉਹ ਮੰਗਿਆ ਹੋਇਆ। ਮੈਨੂੰ ਲੱਗਦਾ ਲੜ ਕੇ ਤਾਂ ਨਹੀਂ ਅੜੀਆਂ। ਉਈ ਸੁੱਤੀ ਉੱਠੀਆਂ, ਚੱਲ ਠੀਕ ਆ, ਓਕੇ।
ਮੈਂ ਤਾਂ ਸੁੱਤੀ ਉੱਠੀ।
It was
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਮੇਰੇ ਲੱਗੀ ਹੋਈ ਹੈ ਰਾਤ ਦੀ ਡ੍ਰਿਪ, ਤੁਹਾਨੂੰ ਪਤਾ ਹੀ ਆ। ਤੇ ਅੱਜ ਮੇਰੇ ਨਾਲ ਕੱਪੜੇ ਜਿਹੜੇ ਵਿਕਰਮ ਧੋਣ ਪਏ ਆ। ਸਹੀ ਜ਼ਿਆਦਾ ਕਰੋ ਨਾ। ਕਿੰਨੇ ਕੁ ਰਹਿ ਗਏ ਕੱਪੜੇ ਜਿਹੜੇ ਆ? ਬਹੁਤ ਜ਼ਿਆਦਾ ਪਏ ਹੋਏ ਆ।
Hello guys, I am good morning. ਮੈਂ ਗੁੱਡ ਮਾਰਨਿੰਗ ਆ, ਇਹ ਹੈ ਗੁੱਡ ਆਫਟਰਨੂਨ।
ਮੈਂ ਹੈ ਗੁੱਡ ਕੀ ਧੱਕੇ ਨਾਲ ਨਾ ਮੈਨੂੰ ਬਦਨਾਮ ਕਰੀ ਜਾਇਆ ਕਰੋ।
ਇਹ ਕਹਿੰਦਾ ਮਤਲਬ ਇਹ ਮੈਂ ਜਲਦੀ ਉੱਠਦਾ, ਇਹ ਉੱਠਦੀ ਹੈ ਲੇਟ। ਮੈਂ ਗੁੱਡ ਮਾਰਨਿੰਗ, ਗੁੱਡ ਆਫਟਰਨੂਨ।
ਤੁਸੀਂ ਉੱਠਦੇ ਹੋ ਹੁਣ 12 ਵਜੇ, 12 ਵਜੇ, 12:30 ਵਜੇ।
ਜਿਹੜਾ ਬੰਦਾ ਜਲਦੀ ਉੱਠਦਾ ਨਾ ਗੁੱਡ ਮਾਰਨਿੰਗ, ਜਿਹੜਾ ਲੇਟ ਉੱਠਦਾ ਨਾ ਗੁੱਡ ਆਫਟਰਨੂਨ, ਜਿਹੜਾ ਸ਼ਾਮਾਂ ਨੂੰ ਉੱਠਦਾ
ਗੁੱਡ ਈਵਨਿੰਗ।
ਸ਼ਾਮਾਂ ਗੁੱਡ ਈਵਨਿੰਗ।
ਹਾਂਜੀ,
ਅੱਛਾ, ਮੈਂ ਤਾਂ ਗੁੱਡ ਨਾਈਟ
ਹੁਣ ਰਾਤ ਨੂੰ ਹੁੰਦੇ
ਪਤਾ ਸਾਨੂੰ ਵੀ ਐਵੇਂ ਲੀਰ ਉੱਤੇ ਲਾਈ ਜਾਂਦੇ ਆ।
ਆਏ। ਮੇਰਾ ਪਤੀ ਪਰਮੇਸ਼ਰ ਕਹਿ ਰਿਹਾ ਹੈ ਕਿ ਤੁਸੀਂ ਰੈਸਟ ਕਰ ਲਓ। ਆ ਬੱਬੂ ਨਾ ਬਿੱਕੂ ਤੁਹਾਡੇ ਨਾਲ ਦੇ ਇਹਦੇ ਤੇ ਉਹ ਬਿੱਕੂ ਤੁਹਾਡੀ ਧੌਣ ਤੇ ਜਾਈ ਜਾਂਦਾ।
ਓ ਮਾਈ ਗॉड, ਹੈ ਐਕਸਲੈਂਸਿੰਗ। ਓਏ ਪੁੱਤ, ਉੱਡ ਗਿਆ, ਉੱਡ ਗਿਆ।
ਉੱਡ ਗਿਆ। ਇਹ ਡਰ ਗਿਆ।
Excellency, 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 excellency,
ਕੱਪੜੇ ਕੱਢੋ।
excellency.
ਵਿਚਾਰਾ ਵਿਕਰਮ ਕੁੜੀਆਂ ਵਾਲੇ ਸਾਰੇ ਕੰਮ ਕਰ ਲੈਂਦਾ।
ਕੁੜੀ ਨਾ ਬਣਾ ਦੀ। ਐਕਸਲੈਂਸੀ।
ਹੋ ਗਿਆ ਬਸ।
ਆਏ ਰੱਬਾ, ਹੋ ਜੀ। Excellency, excellency.
ਤੁਸੀਂ ਅੱਜ ਕਿੱਥੇ ਜਾਣਾ?
I am Jalandhar. Oh, I am Jalandhar ਨਹੀਂ, I am going to Jalandhar. ਕਈ ਵਾਰੀ ਇੰਗਲਿਸ਼ ਆ ਗਈ ਮੇਰੀ।
ਹਾਏ ਟੁੱਟੀ।
ਮੈਂ Jalandhar, I am going to Jalandhar and
ਕੀ?
ਮੈਂ ਨੂੰ ਉੱਥੇ ਕੰਮ ਹੈ।
ਆ ਫੇਰ ਆ ਗਿਆ।
ਐਂਡ ਬੱਬੂ।
ਬੱਬੂ ਹੋ ਗਿਆ ਉਹਦੇ।
ਇਹਦਾ ਮਾਰੋ ਇਹਨੂੰ, ਮੇਰੇ ਸ਼ਰਟ ਤੇ ਬਹਿੰਦਾ ਕਿੱਥੇ ਆ?
ਆਵਾਜ਼।
ਇਹਨੂੰ ਪਰੇ ਹੋ, ਇਹਨਾਂ ਦਾ ਦੁਸ਼ਮਣੀ ਨਾ ਪੈ ਜੇ।
ਹਾਂਜੀ ਜੀ, ਮੈਂ ਲਾਈ ਹੋਈ ਆ ਮਸ਼ੀਨ ਤੇ ਮਸ਼ੀਨ 'ਚ ਮੇਰੇ ਕੱਪੜੇ ਜਿਹੜੇ ਆ ਥੋੜੇ ਪਏ ਹੋਏ ਆ, ਸੁੱਕਣੇ ਪਾਉਣ ਵਾਲੇ ਵੀ ਆ ਤੇ ਆਪਣੇ ਡਰਾਈ ਕਰਨ ਵਾਲੇ ਵੀ ਆ, ਸਪਿਨ ਕਰਨ ਵਾਲੇ ਵੀ ਆ। ਤੇ ਬਸ ਹੁਣ ਹੋ ਜਵੇ, ਥੋੜੇ ਕੁ ਰਹਿ ਗਏ ਆ ਤੇ ਬਸ ਫਿਰ ਆਪਾਂ ਫ੍ਰੀ ਆ। ਤੇ ਨੰਨੂ ਸਾਡਾ ਜਿਹੜਾ ਖੇਡਦਾ ਪਿਆ ਆ। ਬਹੁਤ ਗਰਮੀ, ਬਹੁਤ ਆ, ਗਰਮੀ 'ਚ ਉੱਥੇ ਕੱਪੜੇ ਪਾ ਕੇ ਲਾਉਣੇ ਪੈਂਦੇ ਸੁੱਕਣੇ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਬਚ ਕੇ ਰਹੋ ਸਾਰੇ ਜਾਣੇ ਗਰਮੀ ਤੋਂ। ਨੰਨੂ, ਨੰਨੂ, ਆ ਦੇ ਕੀ ਇਹਨੇ ਦੇਖ ਲਓ ਵੀ ਓਨਾ ਟਾਈਮ ਆਉਣਾ ਨਹੀਂ ਜਿੰਨਾ ਟਾਈਮ ਇਹਦੇ ਪਈਆਂ ਨਹੀਂ। ਕੀ ਕਹੀਏ ਇਹਨੂੰ ਹੁਣ? ਤੇ ਮੈਂ ਜਦੋਂ ਰੈਸਟ ਕਰਨੀ ਹੁੰਦੀ ਹੈ ਉਦੋਂ ਮੈਂ ਕਮਰਿਆਂ ਕੁਮਰਿਆਂ 'ਚ ਮੈਂ ਇੱਥੇ ਕੀ ਬੈਠ ਜਾਂਦੀ ਹੁੰਦੀ ਆ, ਕਿਉਂਕਿ ਵਾਰ-ਵਾਰ ਉੱਧਰ ਕੱਪੜੇ ਮੇਰੇ ਤੋਂ ਵਾਸ਼ ਨਹੀਂ ਹੁੰਦੇ ਹੈਗੇ ਤੇ ਸੋ ਇਹਦਾ ਕਰਕੇ ਹੀ ਇਹਦੇ ਨਾਲ ਇਹਦੇ 'ਚ ਲੱਗਦੇ ਆ ਕੱਪੜੇ ਤੇ ਪਰ ਫਿਰ ਵੀ ਧੋਣੇ ਪੈਂਦੇ ਆ ਕਿਉਂਕਿ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ, ਗਰਮੀ ਹੈਗੀ ਆ ਤੇ ਮਤਲਬ ਤੁਹਾਨੂੰ ਪਤਾ ਕਿ ਕਿੰਨੀ ਵਾਰੀ ਨਹਾ ਹੋ ਜਾਂਦਾ। ਤੇ ਆਹ ਦੇਖ ਲਓ ਸਾਡਾ ਨੰਨੂ ਕਿੱਧਰ ਗਿਆ, ਨੰਨੂ ਫੇਰ ਬਾਹਰ ਚਲ ਗਿਆ। ਤੇ ਬਸ ਹੁਣ ਆਪਾਂ ਕਰ ਲਈਏ ਕੰਮ ਕਾਰ, ਹੋ ਜਾਈਏ ਫ੍ਰੀ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਜੀ, ਕੱਪੜੇ ਥੋੜੇ ਸਪਿਨ ਹੁੰਦੇ ਪਏ ਆ ਤੇ ਮੈਂ ਜਿਹੜੇ ਆ ਕੱਪੜੇ ਸੁੱਕਣੇ ਪਾ ਕੇ ਆਉਣ ਲੱਗੀ ਆ। ਓ ਮਾਈ ਗॉड, ਕੱਪੜੇ ਜਿਹੜੇ ਇੱਧਰ ਸਪਿਨ ਹੁੰਦੇ ਪਏ, ਮੈਂ ਜਿਹੜੇ ਕੱਪੜੇ ਪਾਤੇ ਆ ਜੀ। ਤੇ ਬਹੁਤ ਜ਼ਿਆਦਾ ਧੁੱਪ ਆ, ਓਹ ਔਖਾ ਹੈ। ਰੋਟੀ ਖਾਣੀ ਆ, ਭੁੱਖ ਲੱਗੀ ਹੋਈ ਆ, 10 ਵੱਜ ਚੁੱਕੇ ਆ ਤੇ ਰੋਟੀ ਦੀ ਭੁੱਖ ਲੱਗੀ ਹੋਈ ਆ ਹਜੇ। ਰੋਟੀ ਰੋਟੀ ਖਾ ਲਈਏ। ਤੇ ਕੱਪੜੇ ਜਿਹੜੇ ਆ ਅੱਧੇ ਕੁ ਪਾਤੇ ਆ, ਹੁਣ ਜਿਹੜੇ ਆ ਕੱਪੜੇ ਆ ਇਹ ਵੀ ਪਾ ਦਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਨੰਨੂ ਅੱਜ ਕੀ ਲੱਗਾ ਖਾਣ?
ਚੋਕੋ।
ਚੋਕੋ ਲੱਗਾ ਖਾਣ। ਇਹ ਚੋਕੋ ਆ?
ਹਾਂ।
ਇਹ ਕੀ ਆ ਦੱਸੋ?
ਤੁਲਾ।
ਉਹ ਕੀ ਆ?
ਚੋਕੋ।
ਆ ਕੀ ਆ?
ਚੋਕੋ।
ਆਹ ਕੀ ਆ?
ਚੋਕੋ।
ਇਹ ਚੋਕੋ ਆ। ਕੋ ਐਪਲ, ਕੋ ਐਪਲ।
ਬਨ। ਹਨਾ।
ਏਦਾਂ ਕੱਟ ਕੇ। ਹਾਂਜੀ ਜੀ, ਹੁਣ ਆ ਗਈ ਹੈ ਸਾਡੇ ਕਮਰੇ ਦੀ ਵਾਰੀ ਤੇ ਕਮਰਾ ਆਪਾਂ ਲੱਗੇ ਆ ਸਾਫ਼ ਕਰਨਾ। ਹਨਾ ਨੰਨੂ? ਹਨਾ ਨੰਨੂ?
ਹਨਾ।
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 ਨਹੀਂ ਨਹੀਂ, ਕਹੋ ਤੂੰ ਕਿ ਹਾਂਜੀ।
ਕੁਕਾਟਾ।
ਹਾਂ,
ਕੁਕਾਟਾ।
ਫਰੂਟ ਕੱਟਦਾ।
ਹਮ।
ਅੱਛਾ ਮੇਰੀ ਗੱਲ ਸੁਣੋ, ਪਾਪਾ ਨੂੰ ਫੋਨ ਲਾ ਕੇ ਕਹੋ, ਆਹ ਫੋਨ ਤੋਂ ਲਾਓ ਫੋਨ ਪਾਪਾ ਨੂੰ। ਆ ਲਓ, ਆ ਲਓ। ਕਹਿੰਦਾ ਪਾਪਾ ਮੇਰੀ ਚੀਜੀ ਠੀਕ ਆ। ਓਹੋ, ਲੱਗਣਾ ਹੀ ਨਹੀਂ, ਲੱਗਣਾ ਹੀ ਨਹੀਂ, ਨਹੀਂ ਲੱਗੂ, ਨਹੀਂ ਲੱਗੂ।
ਹਮ।
ਨੰਨੂ।
ਹਮ।
ਹਾਂਜੀ ਹਾਂਜੀ ਜੀ, ਹੁਣ ਅਸੀਂ ਕਰ ਲਈਏ ਕਮਰੇ ਦੀ ਸਫਾਈ ਤੇ ਮੈਂ ਤਾਂ ਲੱਗਿਆ ਨੰਨੂ ਕਰਨਾ। ਨੰਨੂ ਹਨਾ ਆਪਾਂ ਅੱਗੇ ਨਾ ਕਰਨਾ ਹਨਾ?
ਹਾਂ। ਹਨਾ।
ਤੁਸੀਂ ਝਾੜੂ ਲਾਉਂਗੇ ਤੇ ਮੈਂ ਮੈਨੂੰ ਮੈਂ ਨੰਨੂ ਝਾੜੂ ਲਾਊਗਾ ਹਨਾ?
ਹਮ।
ਨੰਨੂ ਝਾੜੂ ਲਾਊਂਗਾ?
ਹਮ।
ਚਲੋ ਲਿਆਓ ਫਿਰ ਝਾੜੂ, ਚਲੋ ਲਿਆਓ ਝਾੜੂ।
ਕੁਕਾਟਾ।
ਫਰੂਟ ਕੱਟਦਾ। ਹਾਂਜੀ ਜੀ, ਆਪਾਂ ਨਹਾ ਧੋ ਕੇ ਹੋ ਚੁੱਕੇ ਸੀਗੇ ਫ੍ਰੀ ਤੇ ਫ੍ਰੀ ਹੋ ਕੇ ਤੇ ਆਪਾਂ ਰੈਸਟ ਵੀ ਕੀਤੀ ਆ। ਰੈਸਟ ਕਰਕੇ ਤੇ ਮਨਰੀਤ ਸਾਡਾ ਜਿਹੜਾ ਆ ਅਜੇ ਤੱਕ ਸੁੱਤਾ ਪਿਆ ਆ ਤੇ ਵਿਕਰਮ ਹੋਣਾ ਨੂੰ ਮੈਂ ਫੋਨ ਕੀਤਾ ਆ ਤੇ ਮੈਂ ਪੁੱਛਿਆ ਵੀ ਕਿੱਥੇ ਆ ਗਏ ਕਿੱਥੇ ਨਹੀਂ, ਤੇ ਕਹਿੰਦੇ ਕਿ ਬਸ ਆ ਗਏ ਆ, ਲਾਗੇ ਹੀ ਆ ਗਏ ਆ। ਤੇ ਹਜੇ ਲਾਗੇ ਤੱਕ ਹਜੇ ਤੱਕ ਦਿਖੇ ਤਾਂ ਹੈ ਨਹੀਂ ਮੈਨੂੰ। ਤੇ ਫੋਨ ਫਾਨ ਕੀਤਾ ਸੀਗਾ ਮੈਂ ਵੀ ਆ ਜਾਓ ਜਲਦੀ ਘਰੇ, ਤੇ ਵੀ ਸਬਜ਼ੀ ਵਗੈਰਾ ਵੀ ਲਾਣੀ ਆ ਹਜੇ। ਸਵੇਰ ਨੂੰ ਸਬਜ਼ੀ ਸਵੇਰ ਨੂੰ ਸਬਜ਼ੀ ਲੱਗਦੀ ਨਹੀਂ, ਸਵੇਰ ਨੂੰ ਸਬਜ਼ੀ ਇੱਕ ਦਿਨ ਜਾਂ 2 ਦਿਨ ਲੱਗਦੀ ਆ, ਫਿਰ ਲੱਗਦੀ ਨਹੀਂ, ਕਿਉਂਕਿ ਟਾਈਮਿੰਗ ਬਹੁਤ ਗਲਤ ਆ ਜਿਹੜੀ ਆ, ਸੌਣ ਦਾ ਤਰੀਕਾ ਜਿਹੜਾ ਉਹ ਗਲਤ ਆ। ਤੇ ਇਸ ਕਰਕੇ ਹੁਣ ਆਪਾਂ ਬੈਠੇ ਹੋਏ ਆ, ਵੇਟ ਕਰਦੇ ਪਏ ਹਾਂ ਮਨਦੀਪ ਦੇ ਉੱਠਣ ਦੀ ਵੀ, ਵਿਕਰਮ ਦੇ ਆਉਣ ਦੀ ਵੀ। ਜੀ ਮਾਰਨਿੰਗ ਆਪਾਂ ਕੱਪੜੇ ਵਾਸ਼ ਕੀਤੇ ਸੀਗੇ, ਤਾਂ ਕੱਪੜੇ ਜਿਹੜੇ ਉਹ ਸੁੱਕ ਚੁੱਕੇ ਆ ਤੇ ਕੱਪੜੇ ਅੱਧੇ ਬਾਹਰ ਵੀ ਪਏ ਹੋਏ ਆ, ਤੇ ਇਹ ਤਾਂ ਥਾਵਾਂ ਤੇ ਹੀ ਆ। ਦੇਖੋ, ਇਹ ਕੱਪੜੇ ਨੂੰ ਸਾਰੇ ਤੈਅ ਕਰਨੇ ਆ, ਤਹਿਆਂ ਲਗਾ ਕੇ ਫਿਰ ਇਹਨਾਂ ਨੂੰ ਆਪੋ ਆਪਣੀ ਜਗ੍ਹਾ ਤੇ ਰੱਖਣੇ ਆ। ਮੇਰੀ ਥੋੜੀ ਸਿਹਤ ਨਹੀਂ ਠੀਕ ਹੈਗੀ, ਕਿਉਂਕਿ ਫਿਰ ਜ਼ਿਆਦਾ ਉੱਦਾਂ ਹੀ ਹੋਣ ਲੱਗ ਗਿਆ। ਤੇ ਦੇਖੋ ਜੀ, ਸਵੇਰ ਦੇ ਵਿਚਾਰੇ ਆਣ ਕੇ ਹੁਣ ਗਰਮੀ 'ਚ। ਪਾਣੀ ਲੈ ਕੇ ਦਵਾਂ?
ਹਜੇ ਨਹੀਂ।
ਨੰਨੂ ਸੁੱਤਾ ਹੋਇਆ ਹਜੇ ਤੱਕ, ਬਿੱਕੂ ਹਜੇ ਤੱਕ ਸੁੱਤਾ ਮੰਨੂ।
ਉੱਠੂੰਗਾ। ਹਾਂ।
ਅੱਗੇ ਇਹਦਾ ਸੁੱਖ ਹੁੰਦਾ ਸੀਗਾ ਇਹਦਾ।
ਛਾਂ ਨਹੀਂ ਹੁੰਦੀ ਹੈਗੀ, ਛਾਂ ਉਧਰ ਨੂੰ ਗਈ ਹੈ।
ਹਾਂ,
ਉੱਧਰ ਤਾਂ ਆ ਜਾਣੀ ਹੁਣ ਇੱਥੇ ਛਾਂ।
ਕਿਉਂਕਿ ਉਹਦੀ ਛਾਂ ਬਹੁਤ ਸੀਗੀ, ਉਹ ਵਾਲੀ ਸਾਹਮਣੇ ਵਾਲੇ ਦੀ, ਦਰਖਤ ਜਿਹਾ ਦੀ। ਵੇਖੋ ਓਦਾਂ ਨਾ ਉਹ ਡਿੱਗ ਗਈ ਸੀ ਇੱਕ, ਉਹ ਵਾਲੀ, ਜਿੱਦਾਂ ਹਨੇਰੀ ਨਹੀਂ ਆਈ, ਉਹ ਵਾਲੀ ਡਿੱਗੀ ਸੀਗੀ ਉਦਣ, ਉਹ ਵਾਲੀ ਉਹ ਮੈਨੂੰ ਲੱਗਦੀ ਆ ਵਿੰਗੀ ਜਿਹੀ ਹੋਈ। ਬਿੱਕੂ ਨੇ ਪੀਣਾ ਪਾਣੀ ਤੇ ਕਹਿੰਦਾ ਮੈਨੂੰ ਪਾਣੀ ਦੇ। ਆ ਲਓ ਪਾਣੀ। ਤੁਸੀਂ ਰੋਟੀ ਨਹੀਂ ਖਾਣੀ?
ਖਾਂਦਾ ਯਾਰ।
ਵੇ ਅੱਜ ਬਣਾਉਣਾ ਕੀ ਆ ਬਿੱਕੂ?
ਇੰਨੀਆਂ ਸਬਜ਼ੀਆਂ ਜਿਹੜੀ ਮਰਜ਼ੀ ਬਣਾ।
ਇੰਨੀਆਂ ਸਬਜ਼ੀਆਂ ਤੁਸੀਂ ਖਾਣੀ ਕਿਹੜੀ ਆ?
ਕੋਈ ਵੀ ਨਾ ਛਾਂ ਪਤਾ ਨਹੀਂ ਇਹਨੇ ਕਦੋਂ ਕਰਨੀ ਹੈ।
ਆਹੋ, ਇੱਥੇ ਛਾਂ ਸ਼ਾਮਾਂ ਨੂੰ ਹੀ ਆਉਣੀ ਆ। ਆ ਤੇਰੀ ਗੱਡੀ ਕਿੱਥੇ ਆ? ਸ਼ੈਕੀ ਸ਼ੈਕੀ ਨਹੀਂ, ਦੂਜੀ ਗੱਡੀ ਆ ਜਿਹੜੀ ਕਹਿੰਦਾ ਟੁੱਟ ਗਈ। ਦੇਖੀ, ਇੱਥੇ ਮੂੰਹ ਖੜ ਕੇ ਬਣਾ।
ਇਹਦੀ ਪਜਾਮੀ ਸਹੀ ਕਰਿਓ ਬਿੱਕੂ, ਉੱਪਰ ਨੂੰ ਤਾਂ ਕਰ ਲਈ ਇਹਨੇ। ਹੈ ਨੰਨੂ, ਉਹ ਵਾਲੀ, ਉਹ ਵਾਲੀ, ਉਹ ਵਾਲੀ, ਉਹ ਵਾਲੀ, ਉਹ ਵਾਲੀ ਸ਼ੈਕੀ ਸ਼ੈਕੀ ਨੰਨੂ।
ਓਏ ਦੰਦੀ ਨਾ ਵੱਢ ਮੇਰੇ।
ਨੰਨੂ ਨੰਨੂ ਨੰਨੂ, ਪਾਪਾ ਨੂੰ ਬਸ ਕਿੱਥੇ ਸੀ? ਕੀ ਕਰਦਾ?
ਦੰਦ ਬੰਦ, ਦੰਦ ਬੰਦ ਕਰ। ਇਹਦਾ ਕਰ ਦੰਦ, ਦੰਦ ਬੰਦ ਕਰ।
ਕੀ ਕਰਦਾ?
ਹਾਂ,
ਇਹ ਵੀ ਇਹਦੇ ਨਾਲ ਲੱਗਦਾ ਮੈਨੂੰ ਲੱਗਦਾ।
ਨਹੀਂ ਲੱਗਦਾ, ਮੈਂ ਫੇਰ ਨਹੀਂ ਬੋਲ ਗਿਆ। ਦੰਦ ਬੰਦ ਕਰ।
ਜਿਹੜਾ ਦੂਜਾ ਫਿੰਗਰ ਵਾਲਾ ਬ੍ਰਸ਼ ਹੁੰਦਾ ਨਾ, ਉਹ ਸਹੀ ਆ।
ਚੱਲ ਆ ਜਾ ਬਸ। ਇੱਧਰ ਆ, ਪਾਣੀ ਪੀ, ਇੱਧਰ ਆ, ਪਾਣੀ ਪੀ। ਸਿੱਟ ਬਾਹਰ। ਹਾਂ, ਅਭੀ ਸਿੱਟ। ਸ਼ਾਬਾਸ਼। ਅੰਦਰ ਸਭ ਨਹੀਂ ਬੁੱਚ।
ਨੰਨੂ ਕੀ ਕੀਤਾ?
ਬੋਛ।
ਬਹੁਤ ਪੂਰਾ ਕਲੀਅਰ ਨਹੀਂ ਬੋਲਦਾ ਚੱਜ ਨਾਲ।
ਕਿਹਨੇ ਕਰਾਇਆ? ਕਿਹਨੇ ਕਰਾਇਆ ਬੁੱਚ?
ਨੰਨੂ ਕੋ ਬ੍ਰਸ਼
ਬੋਛ।
ਕਿਹਨੇ ਕਰਾਇਆ?
ਬੋਛ।
ਕਿਹਨੇ ਕਰਾਇਆ?
ਬੋਛ।
ਕਿਹਨੇ ਕਰਾਇਆ?
ਪਾ।
ਪਾਪਾ ਨੇ ਕਰਵਾਇਆ। ਕਹਿੰਦਾ ਮੈਂ ਫੜਾ ਕੇ ਆਉਣੀ ਡੋਲਣੀ। ਨੰਨੂ ਕੀ ਹੋਇਆ? ਕਿੱਥੇ? ਦੱਸੋ। ਹਾਏ ਹਾਏ, ਬੱਤਾ ਗੱਗ ਗਿਆ। ਹਾਏ,
ਬਾਬਾ ਪਾਪਾ
ਪਾਪਾ ਡਾਕਟਰ, ਪਾਪਾ ਡਾਕਟਰ ਬੁਲਾਇਓ। ਨੰਨੂ ਕਹੋ ਤਾਂ ਪਾਪਾ ਡਾਕਟਰ ਲੈ ਕੇ ਆਓ।
ਲੈ ਲਿਆਓ ਡਾਕਟਰ ਲਈ। ਚੱਲ। ਹਾਂਜੀ, ਕੀ ਕਰਦੇ? ਕੱਪੜੇ ਇੰਨੀ ਬਿਮਾਰ ਸੀ, ਰਹਿਣ ਦਿੰਦੀ ਧੋਣ ਨੂੰ, ਕੱਲ੍ਹ ਨੂੰ ਧੋ ਲੈਣੇ ਸੀ।
ਕੱਪੜੇ ਸੀਗੇ ਬਹੁਤ ਆਪਣੇ ਹੋਏ ਪਏ, ਤੁਹਾਨੂੰ ਪਤਾ ਫਿਰ ਕੱਪੜੇ ਗਰਮੀ ਤੋਂ ਪੈਂਦੇ ਵੀ ਕਿੰਨੇ ਆ
ਹਾਂ, ਮੇਰੇ ਕੱਪੜੇ ਧੋਤੇ ਸਾਰੇ। ਮੈਂ ਨਹਾ ਨੂੰ ਕੇ ਪਜਾਮੇ ਪਜੂਮੇ ਪਾ ਲਵਾਂ ਯਾਰ, ਪੈਂਟ ਲਾਵਾਂ ਜੀਨ ਦੀ।
ਸਾਰੇ। ਹੋਰ ਹੋਰ ਨਹਾ ਨੂੰ ਲਓ।
ਹੋਰ ਮੇਰਾ ਨਾ ਬਹੁਤ ਬੁਰਾ ਹਾਲ ਆ। ਠੰਡਾ ਜਿਹਾ ਪਾਣੀ ਕਰਦੇ ਉਹਨਾਂ ਨੂੰ ਹੋਣਾ ਮੈਂ ਬਰਫ ਦੇ ਡੂੰਘੇ ਪਾ ਦੇ ਚਾਰ ਕੁ।
ਆਹ ਮੋਟਰ ਚਲਾ ਲਓ, ਮੋਟਰ ਦਾ ਪਾਣੀ ਐ ਠੰਡਾ।
ਬਸ ਠੀਕ ਆ।
ਮੈਂ ਮੋਟਰ ਦਾ ਪਾਣੀ ਕਰਕੇ ਨਹਾਉਣੀ।
ਹਾਂ, ਆਹ ਕੱਪੜੇ ਥੱਲੇ ਸੁੱਕਣੇ ਪਾਏ ਹੋ ਆ।
ਇਹ ਫਿਰ ਇਹਦੇ ਨੰਨੂ ਦੇ ਆ।
ਆਹ ਦੇਖੋ, ਜਿੱਦਾਂ ਪੈਟਰੋਲ ਪੰਪ ਤੇ ਨਹੀਂ ਹੁੰਦਾ ਆ, ਤੁਸੀਂ ਤੁਹਾਨੂੰ ਸਾਰੇ ਤੁਸੀਂ ਦੇਖਦੇ ਪਏ ਆ ਕੀ ਆ ਨਾ ਉੱਪਰ ਪਿਆ, ਇਹਦੇ ਥੱਲੇ ਨਾ ਉਹ ਆ, ਜਿੱਦਾਂ ਨੋਰਮਲ ਨਹੀਂ ਹੁੰਦਾ ਹੈਗਾ, ਜਿੱਦਾਂ ਇੰਡੀਅਨ ਆਇਲ ਦਾ ਪੰਪ ਹੋ ਗਿਆ, HP ਦਾ ਹੋ ਗਿਆ, ਥੱਲੇ ਬਣੇ ਹੁੰਦੇ ਜਿਨ੍ਹਾਂ ਦੇ ਵਿੱਚ ਆਇਲ ਮਤਲਬ ਸਟੋਰ ਕਰਦੇ ਆ, ਮਤਲਬ ਉਹ ਆ ਇਹ, ਇਹਨਾਂ ਦੇ ਵਿੱਚ ਆਇਲ ਹੁੰਦਾ, ਆਇਲ ਨੂੰ ਮਤਲਬ ਜਮ੍ਹਾਂ ਕਰਦੇ ਆ ਤੇ ਫਿਰ ਮਤਲਬ ਉਹ ਕਰਦੇ, ਮਤਲਬ ਇੱਥੋਂ ਫਿਰ ਇੱਥੋਂ ਨਿਕਲਦਾ ਹੁੰਦਾ ਸੀ, ਥੱਲੇ ਡਰਮ ਆ ਵੱਡੇ ਵੱਡੇ ਗੋਲ ਗੋਲ ਜਿਨ੍ਹਾਂ ਦੇ ਵਿੱਚ।
ਆ ਬਿੱਟੂ, ਅੱਗੇ ਦੇਖਿਆ ਜਦੋਂ ਲੈ ਕੇ ਆਉਂਦੇ ਹੁੰਦੇ ਸੀ ਪੈਪ ਵੱਡੇ ਵੱਡੇ ਜੇ।
ਹਾਂ ਹਾਂ, ਹੁਣ ਨਹੀਂ ਹੈਗਾ ਇੱਦਾਂ ਦਾ ਕੁਝ ਵੀ।
ਹਾਂ, ਅੱਗੇ ਪੈਪ ਲਿਆਉਣੇ ਵੱਡੇ ਵੱਡੇ ਜੇ, ਫੇਰ
ਹਾਂ, ਆਹ ਮਸ਼ੀਨਾਂ ਆ, ਮਸ਼ੀਨਾਂ ਖਰਾਬ ਆ।
ਹੁਣ ਨਹੀਂ ਆ ਵਿੱਚੋਂ।
ਨਹੀਂ, ਖਰਾਬ ਆ।
ਅੱਛਾ, ਠੀਕ ਆ।
ਹੂੰ।
ਆ ਤੁਸੀਂ ਲੈ ਜਾਓਗੇ?
ਚੱਲ ਤੂੰ ਛੱਡਿਆ ਇੰਨੇ ਕੁ, ਬਾਕੀ ਦੂਜਾ ਕਿਹੜਾ ਫੇਲ ਵਾਲੀ।
ਰਹਿਣ ਦੋ, ਮੈਂ ਲੈ ਜਾਣੇ ਮੈਂ। ਜਾਓ ਤੁਸੀਂ ਨਹਾ ਲਓ।
ਸਬਜ਼ੀ ਤੇ ਕੌਣ ਵੇਟੂਗਾ?
ਮੈਂ ਬਹਿ ਜਾਣਾ।
ਨਾਲੇ ਕੱਪੜੇ ਲਾਹੁਣ ਦੇ।
ਮੈਂ ਕੱਪੜੇ ਲਾ ਕੇ
ਮੈਂ ਅੱਧੀ ਨਹਾ ਨੂੰ ਲੈਣਾ, 2 ਮਿੰਟ ਲਾਉਣੇ ਆ ਸਬਜ਼ੀ ਤੇ, ਐਵੇਂ ਇਕੱਲੀ ਚੰਗੀ ਨਹੀਂ ਲੱਗਦੀ ਬੈਠੀ।
10 ਸਾਲ ਦੀ ਮੈਂ
ਆਜੋ ਜਲਦੀ, ਮੈਂ ਬਾਹਰ ਦੇਖ ਲਵਾਂ ਕੋਈ ਹੈਗਾ ਤਾਂ ਨਹੀਂ। ਤੇ ਸਾਡਾ ਉੱਧਰੋਂ ਮੋਟਰਸਾਈਕਲ ਵੀ ਟੁੱਟ ਗਿਆ ਸਾਰੇ, ਦੇਖੋ ਆਹ ਵੀ ਟੁੱਟ ਗਿਆ ਮੋਟਰਸਾਈਕਲ ਮੇਰਾ, ਹਨੇਰੀ ਨਾਲ ਨੁਕਸਾਨ ਹੋ ਗਿਆ। ਮਨਵੀਰ, ਕੁੰਡਾ ਲਾ ਲਿਆ, ਦੇਖਿਓ। ਬੂਹਾ ਖੋਲ ਤੂੰ। ਬੂਹਾ ਕਾਹਦੇ ਲਾਇਆ ਸੀ? ਬੂਹਾ ਕਾਹਦੇ ਲਾਇਆ ਸੀ? ਹੈਂ? ਉਹ ਦੰਦੀ ਵੜਤੀ, ਇਹ ਆਹ ਦੰਦੀ ਵੜਤੀ ਮੇਰੇ ਮੁੰਡੇ ਨੇ, ਆਹ ਦੰਦੀ ਵੜਤੀ।
ਆਪਣੇ ਕੱਪੜੇ ਤਾਰ ਕੇ ਤੇ ਗਿਆ ਜਾ।
ਤੇਰੀ ਨੂੰ ਦੰਦੀ ਵੱਢੀ ਇਹਨੇ ਮੇਰੇ। ਆ ਦੇ, ਕਹਿੰਦਾ ਹਲੋ, ਮੈਂ ਹੱਥ ਕੀਤਾ ਨਾਲ ਹੀ ਦੰਦੀ ਆ ਰੇ। ਆ ਰੇ।
ਓ, ਆ ਕੀ ਹੋਇਆ ਤੁਹਾਡੇ?
ਦੰਦੀ ਵੱਢੀ ਇਹਨੇ।
ਆਹਾ।
ਆਹੋ, ਆਹ ਹੱਥ ਪਾਇਆ ਇਹਨੇ ਮੂੰਹ ਚ ਹੁਣੀ, ਆਹ ਰੇ ਨਹੁੰ ਤੇ ਆਹ ਦੇ।
ਝੂਠ।
ਇਹ ਤਾਂ ਹੋਰ ਕੀ ਆ?
ਆ ਕੀ ਲੱਗਾ ਤੁਹਾਡੇ?
ਪਤਾ ਨਹੀਂ, ਖੂਨ ਜਿਹਾ ਲੱਗਦਾ ਨਾ।
ਹਾਂ, ਲਿਆ। ਆਹ ਤੇ ਕੱਪੜੇ ਲਾਉਣ ਗਿਆ।
ਆਹ ਦੇ ਤੂੰ, ਆਹ ਦੇ ਤੇ ਆਹ ਦੇ ਨੀਲ ਪਾਤਾ ਇਹਨੇ ਹੱਥ ਤੇ, ਆਹ ਦੇ।
ਆਹੋ ਏ।
ਓਏ, ਦੰਦੀ ਬਹੁਤ ਉਹਨੂੰ ਵੜਦਾ ਆ। ਆਇਆ ਪੁੱਤ, ਆ ਜਾ ਕੱਪੜੇ ਲੈ ਕੇ, ਤੇਰੀ ਸ਼ਾਮਤ ਆਈ ਹੁਣ। ਚੱਕ ਲੈ, ਚੱਕ ਲੈ ਕੱਪੜੇ ਆਪਣੀ, ਨਿੱਕਰ ਨਿੱਕੀ ਨਿੱਕੀ। ਉਹਦੇ ਕੋਲ ਚੱਕਦਾ, ਉਹਦੇ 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 ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਮੂੰਹ ਦੇਖਣ ਨੂੰ ਇੱਥੇ ਰੱਖੋ, ਇੱਥੇ। ਭੱਜੇ। ਉਹਨੂੰ ਖੁਸ਼ੀ ਬੜੀ ਹੋਈ ਕੱਪੜੇ ਤਾਰਨ ਦੀ। ਨਾ ਨਾ, ਹੌਲੀ ਹੌਲੀ।
ਦੇ ਲਾ ਟਾਈਮ 'ਚ ਨਿਆਣੇ ਨੂੰ ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ।
ਆਹੋ, ਗਰਮੀ ਨਾਲ ਐਨ ਪੂਰਾ ਭਿੱਜਿਆ ਪਿਆ ਆ ਇਹ।
ਉਹ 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 ਉਹਦੇ
ਓਏ।
ਆਹ ਕਰ ਟਾਹਣੀ ਦੇਖੋ ਤਾਂ ਕਿੰਨੀ ਸੋਹਣੀ ਲੱਗਦੀ ਆ ਲਾਗੇ ਸਾਡੇ, ਜੱਚਦੀ ਕਿ ਨਹੀਂ? ਇੱਥੇ ਕਿਤੇ ਲਾਈਟਾਂ ਲੂਟਾਂ ਲਾ ਲਈਏ, ਲਾਈਟਾਂ ਲਾ ਕੇ। ਲਓ ਜੀ, ਸਬਜ਼ੀਆਂ ਇੰਨੀਆਂ ਪਈਆਂ ਆਪਣੇ ਕੋਲ, ਆਹੀ ਰਹਿ ਗਈਆਂ ਬਸ, ਬਾਕੀ ਹੋ ਗਈਆਂ ਨਿੱਲ। ਹੈਂ, ਕੀ ਕਰਦਾ? ਦੇਖਿਓ ਦੇਖਿਓ।
ਕੀ ਹੋ ਗਿਆ? ਦੇਖਿਓ ਮਾੜਾ ਇਹਨੂੰ।
ਉਹ ਕੀ ਹੋਇਆ? ਉਹ ਕੀ ਹੋਇਆ? ਪਾਣੀ ਲਈਏ ਹੈ?
ਨਹੀਂ।
ਪਾਣੀ ਲਿਆ, ਪਾਣੀ, ਪਾਣੀ ਪਾਓ ਇੱਥੇ, ਪਾਣੀ ਪਾਓ।
ਮੈਂ ਲੈ ਕੇ ਆਈ ਪਾਣੀ।
ਅੱਧਾ ਪਾਉਣਾ ਪੈਂਦਾ ਪਾਣੀ ਬਰਫ਼ ਦੇ ਵਿੱਚ। ਵਾਟਰ ਪਾਓ ਚਿਲਡ। ਭਾਈ ਕੀ ਹਾਲ ਆ? ਡੋਡੋ, ਉਹ ਮਨਵੀਰ ਆ ਰੇ ਡੋਡੋ। ਦੇਖਿਓ ਕਿੱਦਾਂ ਹੁੰਦਾ ਭੱਜਿਆ। ਮਨਵੀਰ ਆ ਡੋਡੋ,
ਆ ਗਿਆ।
ਓ ਡੋਡੋ।
ਆ ਬਰਫ ਨਾ ਸੁੱਟਿਓ, ਮੈਂ ਖਾਣੀ ਆ।
ਮੈਂ ਦੀਦੀ।
ਕੀ ਤੂੰ ਜੀ?
ਤੈਨੂੰ ਕੀ ਦਊਂਗਾ? ਉਹਨੂੰ ਕਹਿੰਦਾ ਮੈਂ ਬਰਫ ਦੇਣਾ, ਆ ਜਾ।
ਮੈਨੂੰ ਪਤਾ ਬਹੁਤ ਸੋਹਣਾ ਲੱਗਦਾ ਆ, ਬਣਾ ਲਿਆ ਮੈਂ ਬਲੌਗ।
ਉਹ ਬਣਾ ਲਿਆ।
ਆਲਣੇ ਪਾਏ ਇਹਦੇ ਵਿੱਚ ਪ੍ਰੀਤ, ਇਹ ਪਤਾ ਕਾਹਦੇ ਨੀ ਡਿੱਗਦਾ? ਆਲਣੇ ਆ ਵਿੱਚ ਬੱਚਿਆਂ ਦੇ। ਰੱਬ ਦੇਖ ਲੈ ਨਾ ਕਿੰਨਾ, ਇਹ ਤਾਂ ਜੇ ਹਿਸਾਬ ਨਾਲ ਹਾਲ ਹੋਇਆ ਪਿਆ ਤੇ ਉਸ ਹਿਸਾਬ ਨਾਲ ਤਾਂ ਜਿੰਨੀ ਹਵਾ ਆਈ ਆ, ਦੂਜੇ ਦਰਖਤ ਡਿੱਗੇ ਆ ਜਿਹੜੇ ਪੁੰਗਰੇ ਹੋਏ ਸੀ ਵਧੀਆ ਤਰੀਕੇ ਨਾਲ।
ਸਹੀ ਗੱਲ ਆ।
ਇਹ ਨਹੀਂ ਗਿਆ, ਸੁੱਕਿਆ ਇੰਨਾ ਸਾਰਾ ਨਾ।
ਆਪਣਾ ਉਧਰ ਪਲਾਟ ਵਾਲਾ ਵੀ।
ਹਾਂ, ਆਪਣਾ ਪਲੋਟ ਵਾਲਾ ਵੀ ਡਿੱਗ ਗਿਆ ਨਾ, ਪਲਾਟ 'ਚ ਵੀ ਨੁਕਸਾਨ ਹੋ ਗਿਆ।
ਹੈਪੀ ਬੋਲਾ।
ਆਹ ਕਰਦਾ ਏ ਅੰਗੂਰ ਦੇ ਕਿੰਨੇ ਮਹਿੰਗੇ ਲਿਆਂਦੇ।
ਹੈਪੀ ਬੋਲਾ।
ਹੱਥ ਵਿੱਚ ਪਾਉਣਾ ਇਹਨੇ ਹੁਣ।
ਤੈਨੂੰ ਨਹਾ ਦੇਣਾ ਮੈਂ, ਦੇਖੀ ਜਾਓ ਬੇਬੇ, ਨਹਾ ਲਓ ਤੁਸੀਂ।
ਇਹਨੂੰ ਵੀ ਨਵਾਵਾਂ ਨਾਲੇ। ਨਾਈਏ।
ਜਾਓ ਤੁਸੀਂ ਨਹਾ ਲਓ, ਜਾਓ।
ਨਾਈਏ।
ਨਹੀਂ।
ਜਾਓ, ਫਿਰ ਮੈਂ ਬਹਿਨੀ, ਫਿਰ ਮੈਂ ਰੋਟੀ ਪਾਣੀ ਦਾ ਕਰਨਾ।
ਕੀ? ਨਾਈਏ।
ਬੁੱਬੂ ਮਾਨੀ ਮੋਨਾ।
ਹੈ?
ਬੁੱਬੂ ਮਾਨੀ ਮੋਨਾ।
ਨਿੰਬੂ ਪਾਣੀ ਪਾਉਣਾ। ਲੋ ਵੀ ਮਿੱਤਰੋ, ਸੋ ਬਲੌਗ ਦਾ ਕਰਦੇ ਆ ਐਂਡ, ਦਿਓ ਸਾਨੂੰ ਵੀ ਇਜਾਜ਼ਤ ਤੇ ਬਾਕੀ ਲਵ you ਸਾਰਿਆਂ ਨੂੰ, thank you so ਮੱਚ, ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ ਤੁਸੀਂ ਤੇ ਤੈਨੂੰ ਲਿਆਉਣਾ ਵੀ ਨਹੀਂ ਹੁਣ ਮੈਂ।
ਮੈਂ ਨਹੀਂ ਆਉਂਦੀ।
ਐਂਡ ਕਰਨ ਲੱਗਾ ਮੈਂ blog the. Bye bye, thank you for support.
ਲੱਡਾ ਬਾਨੀ।